ਸੱਟ ਲੱਗੀ, ਸੱਟ ਲੱਗੀ ਆ।
ਬਾਬਾ ਤੋਰ ਮਾੜਾ ਜਿਹਾ। ਤੋਰਿਓ ਮਾੜਾ ਜਿਹਾ।
ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਆ ਫੋਨ ਤੁਹਾਡਾ ਆਉਣਾ ਸੀ।
ਇਹ ਬਾਬਾ ਜੀ, ਇਹ ਕੌਣ ਨੇ ਇੱਥੇ?
ਇਹ ਬਾਬਾ ਜੀ, ਇਹ ਹੈਗੇ ਮੇਰੇ ਸਾਹ ਪੰਡੋਰੀ ਦੇ ਆ ਤੇ ਦੱਸਦੇ ਤੁਸੀਂ ਨਹੀਂ ਸਾਨੂੰ।
ਪੰਡੋਰੀ ਜਿਹੜਾ ਅੰਮ੍ਰਿਤਸਰ ਲੱਗੇ ਆ?
ਪੰਡੋਰੀ ਕਿਹੜੀ?
ਅੰਮ੍ਰਿਤਸਰ ਲੱਗੇ।
ਅੰਮ੍ਰਿਤਸਰ ਲਾਗੇ ਪੰਡੋਰੀ ਜਿਹੜੀ ਆ।
ਉਹ ਉੱਥੇ ਮੈਂ ਸਪੋਰਟ ਹਸਪਤਾਲ ਦੇ ਲਾਗੇ ਕਿਤੇ ਉਹਦੇ ਦੁਕਾਨ ਦਕੂਨ ਪਾਈ ਜਾਈ। ਹੁਣ ਤੇ ਤੁਰ ਪਏ ਥੋੜੇ ਜਿਹੇ।
ਹਾਂ।
ਅਸੀਂ ਤੇ ਚਲੋ ਪ੍ਰਸ਼ਾਦਾ ਦੇਣਾ ਸੀ ਤੇ ਗਰੀਬ ਬੰਦੇ ਪ੍ਰਸ਼ਾਦਾ ਹੀ ਆਹੋ, ਵੀਡੀਓ ਮੈਡਮ ਨੇ ਹੁਣੇ ਫੋਨ ਆਇਆ ਸੀ।
ਸਾਨੂੰ ਵੀਡੀਓ ਗਈ ਸੀ ਅੱਜ ਬਾਬਾ ਜੀ ਇਹਨਾਂ ਦੀ। ਮੈਡਮ ਨੇ, ਆਹੋ, ਮੈਡਮ ਨੇ ਭੇਜੀ ਆ।
ਹੁਣੇ ਕੀਤੀ ਫੋਨ, ਆਂਦਾ ਉਹਨਾਂ ਲਾਗੇ ਜਾਓ, ਕੀ ਜਾਂਦੇ ਆ।
ਆ
ਤੇ ਮੈਂ ਕਿਹਾ ਵੀ ਆਖਣਾ ਕੀ ਹੈ ਨਾ।
ਤੇ ਕੀ ਹਿਸਾਬ ਕਦੋਂ ਦੇ ਇੱਥੇ ਆ?
ਹੈ।
ਇੱਥੇ ਕਦੋਂ ਦੇ ਆ?
ਇਹਨੂੰ ਤਾਂ ਮੇਰਾ ਮਹੀਨਾ ਹੀ ਹੋ ਚੱਲਾ, ਡੇਢ ਮਹੀਨਾ ਦੋ ਹੀ।
ਇੱਥੇ ਰਹਿੰਦਾ ਦਿਨਾਂ
ਇੱਥੇ
ਪ੍ਰਸ਼ਾਦਾ ਪਾਣੀ ਫਿਰ ਕਿਥੋਂ?
ਦੁਪਹਿਰੀ
ਪ੍ਰਸ਼ਾਦਾ ਅਸੀਂ ਦਿੰਦੇ ਆ, ਚਲੋ ਮਾੜਾ ਚੰਗਾ ਜਿੰਨਾ ਚੁੱਕੇ ਹੈਗੇ ਆ।
ਮਾੜਾ ਮੋਟਾ ਜਿੱਦਾਂ ਵੀ ਹਨਾ, ਲਾਗੇ ਘਰ ਪਰਿਵਾਰ ਕੋਈ ਨਾ ਕੋਈ ਮਾੜਾ ਮੋਟਾ ਦੇਣ ਦਾ ਕੋਈ ਲੰਘਦੇ ਜਾਂਦੇ।
ਅਸੀਂ ਆ ਸਾਰਾ ਘਰ ਹੀ ਹੈ ਨਾ, ਤਾਂ ਕਰਕੇ ਮਾੜਾ ਚੰਗਾ ਜਿੰਨਾ ਚੁੱਕੇ ਹੈਗੇ ਆ।
ਅੱਛਾ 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 ਅੱਛਾ, ਚਲੋ ਬੜਾ ਧੰਨਵਾਦ, ਸ਼ੁਕਰ ਆ ਤੁਸੀਂ ਚਲੋ।
ਸਵੇਰ ਦਾ ਦੇਤਾ, ਸਮਾਂ ਦਿੱਤਾ, ਚਾਹ ਪਿਆਤੀ, ਹੋਰ ਨਹੀਂ ਕਰ ਸਕਦੇ, ਇਹਨਾਂ ਕਰ ਸਕਦੇ ਵੀ ਜੀ।
ਚਲੋ ਇਹ ਵੀ ਸੇਵਾ ਬਾਬਾ ਜੀ।
ਘਰ ਦੇ ਸਾਡੇ ਦੇ ਜਾਂਦੇ ਸਵੇਰੇ ਸਵਾਸੇ ਚਾਹ ਤੇ ਰਸ, ਮੁੜ ਕੇ ਪ੍ਰਸ਼ਾਦਾ ਦੇ ਦਿੰਦੇ ਆ।
ਹੂੰ
ਪੰਡੋਰੀ ਬਾਬਾ ਜੀ ਦੋ ਵਾ, ਇੱਕ ਨਿੱਕੀ ਆ, ਇੱਕ ਵੱਡੀ ਆ। ਕਿਹੜੀ ਪੰਡੋਰੀ ਦਾ ਪਤਾ ਵਾ?
ਇਹ ਮੇਰੇ ਵੱਡੀ ਪੰਡੋਰੀ ਦਾ ਹੀ ਆ। ਉਹ ਪੁੱਛਿਆ ਭਲਾ ਮੰਮੀ ਆਪਣੀ ਵੱਡੀ ਪੰਡੋਰੀ ਦਾ।
ਵੱਡੀ ਪੰਡੋਰੀ ਦਾ। ਜੇ ਵੱਡੀ ਪੰਡੋਰੀ ਦਾ ਫਿਰ ਪੁੱਛ ਲੈਂਦੇ ਹੁਣੇ।
ਵੱਡੀ ਪੰਡੋਰੀ ਉੱਥੇ। ਉਹ ਮੈਂ ਤੇ ਬੜੀ ਵਾਰ ਆਖਿਆ, ਮੈਂ ਕਿਹਾ ਇਹ ਮੈਡਮ ਹੋਰ ਵੀ ਆਈ ਸੀ, ਕਹਿੰਦੇ ਸੀ
ਮੈਂ ਕਿਹਾ ਪਰ ਇਹ ਫੋਟੋ ਭੇਜਦਾ ਭਲਾ ਮੈਂ ਅੱਗੇ। ਕਲੀਅਰ ਫੋਟੋ ਆਏ ਨਾ ਫੇਰ।
ਅੱਬਾ ਬੇਲਾ।
ਸੱਟ ਕਿੱਥੇ ਲੱਗੀ? ਸੱਟ ਕਿੱਥੇ ਲੱਗੀ ਆ?
ਸ਼ਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਹੁੰਚੇ ਹਾਂ ਕੱਥੂਨੰਗਲ ਬਾਈਪਾਸ ਫਲਾਈਓਵਰ ਆ। ਇੱਥੇ ਬਜ਼ੁਰਗ ਸੀ, ਲਵਾਰਸ ਹਾਲਾਤ ਵਿੱਚ ਪਏ ਦੇ ਸੀ। ਇੱਥੋਂ ਸਾਨੂੰ ਭੈਣ ਜੀ ਦਾ ਫੋਨ ਗਿਆ ਵੀ ਇਹਦਾ ਬਜ਼ੁਰਗ ਬੜੀ ਮਾੜੀ ਹਾਲਾਤ 'ਚ ਰਹਿੰਦੇ ਪਏ ਆ, ਉਹਨਾਂ ਦੀ ਤੁਸੀਂ ਸੇਵਾ ਵੇਖੋ, ਕਿਉਂਕਿ ਤਕਰੀਬਨ 2-3 ਮਹੀਨਿਆਂ ਤੋਂ ਉਹਨਾਂ ਨੇ ਨਹਾਤੇ ਧੋਤੇ ਨਹੀਂ, ਕੱਪੜੇ ਲੀੜੇ ਨਹੀਂ ਪਾਏ ਹੈਗੇ ਤੇ ਬੜੇ ਮਾੜੇ ਹਾਲਾਤਾਂ ਰਹਿਣ ਡੇ ਤੇ ਇਹਨਾਂ ਨੂੰ ਆਪਣੇ ਪਰਿਵਾਰ ਬਾਰੇ ਕੁਝ ਨਹੀਂ ਪਤਾ ਹੈਗਾ। ਤੇ ਅੱਜ ਅਸੀਂ ਸਾਰੀ ਟੀਮ ਨਾਲ, ਸਾਡਾ ਨਵਨੀਤ ਵੀਰ, ਹੋਰ ਸਾਡੇ ਸਾਰੇ ਵੀਰ, ਆਪਾਂ ਟੀਮ ਨਾਲ ਪਹੁੰਚੇ ਆ। ਇੱਥੇ ਸਾਡੀ ਟੀਮ ਆਈ ਆ। ਬਜ਼ੁਰਗ ਦੇ ਹਾਲਾਤ ਤੁਸੀਂ ਵੇਖ ਸਕਦੇ, ਤੁਰ ਫਿਰ ਮੁਸ਼ਕਲ ਸਕਦਾ, ਕਮਜ਼ੋਰੀ ਬਹੁਤ ਆ ਤੇ ਇਹਨੂੰ ਆਪਣੇ ਘਰ-ਬਾਰ ਦਾ ਕੁਝ ਨਹੀਂ ਪਤਾ ਵੀ ਕਿੱਥੋਂ ਆਇਆ ਵਾ, ਕਿੱਥੋਂ ਦਾ ਰਹਿਣ ਵਾਲਾ ਵਾ। ਬਸ ਮਾੜਾ ਮੋਟਾ ਬੋਲਦਾ ਤੇ ਲਾਗੇ ਜਿਹੜੇ ਦੁਕਾਨਦਾਰ ਆ ਉਹਨਾਂ ਵੀਰਾਂ ਨੂੰ ਵੀ ਕੁਝ ਨਹੀਂ ਪਤਾ, ਬਸ ਉਹ ਪ੍ਰਸ਼ਾਦਾ ਪਾਣੀ ਜਿੰਨਾ ਕੁ ਹੁੰਦਾ ਛਕਾ ਦਿੰਦੇ ਸੀ।
ਰੋਟੀ ਪਾਣੀ ਦੇ ਦਿੰਦੇ, ਚਾਹ ਪਾਣੀ ਦੇ ਦਿੰਦੇ, ਪਰ ਇਸ ਤੋਂ ਇਲਾਵਾ ਕੁਝ ਨਹੀਂ ਪਤਾ ਵੀ ਕਿੱਥੋਂ ਦਾ ਰਹਿਣ ਵਾਲਾ ਵਾ। ਬਸ ਇੰਨਾ ਪਤਾ ਵੀ ਅੰਮ੍ਰਿਤਸਰ ਲਾਗੇ ਪੰਡੋਰੀ ਆ, ਉੱਥੋਂ ਦਾ ਕਹਿੰਦੇ ਹੋ ਸਕਦਾ, ਕਿਉਂਕਿ ਉੱਥੇ ਲਾਗੇ ਚਾਹ ਦੀ ਦੁਕਾਨ ਪਹਿਲਾਂ ਕੰਮ ਕਰਦਾ ਸੀ ਅੰਮ੍ਰਿਤਸਰ ਲਾਗੇ। ਸੋ ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਇਸ ਬਜ਼ੁਰਗ ਦੇ ਪਰਿਵਾਰ ਦਾ ਸਾਨੂੰ ਕੋਈ ਮੈਂਬਰ, ਕੋਈ ਜੀ ਮਿਲ ਸਕੇ, ਸਾਡੇ ਨਾਲ ਸੰਪਰਕ ਕਰ ਸਕੇ, ਇਸ ਬਜ਼ੁਰਗ ਦੀ ਅਸੀਂ ਜਾਣਕਾਰੀ ਲੈ ਸਕੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਵੀਰ ਨੂੰ ਵੀ ਇਸ ਬਜ਼ੁਰਗ ਬਾਰੇ ਕੋਈ ਜਾਣਕਾਰੀ ਹੋਵੇ, ਸਾਡੇ ਨੰਬਰ ਹਨ 78370 3962, 96468 65500। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹੋ ਆਹੋ, ਚਾਦਰ ਵਿਛਾ ਇੱਕ, ਚਾਦਰ ਵਿਛਾ ਲਾ ਉੱਪਰਲੀ।
ਵਧੀਆ ਵਧੀਆ ਲੀੜੇ, ਸੋਹਣੇ ਲੀੜੇ ਪਾਉਣਗੇ।
ਚਾਦਰ ਵਿਛਾ ਲਾ ਆਹੋ।
ਉਹ ਤੇ ਸਹੀ ਆ, ਉਹਨੂੰ ਨੀ ਕੁੱਖ ਹੁੰਦਾ।
ਬਾਬਾ ਜੀ ਬੈਠੋ ਬੈਠੋ।
ਵਿਛਾ ਲਓ, ਵਿਛਾ ਲਓ ਉੱਤੇ ਤੇ ਆ।
ਦੂਜਾ ਫੋਨ।
ਉਹ ਦੇਦਾ ਭਾ ਨੂੰ। ਬਾਬਾ ਲੇਟ ਜਾ, ਲੇਟ ਜਾ, ਲੰਮੇ ਪੈ ਜਾ।
ਲੇਟ ਜਾ, ਲੇਟ ਜਾ, ਲੇਟ ਜਾ, ਆ ਨਜ਼ਾਰੇ ਲੈ। ਤੈਨੂੰ ਜਾ ਕੇ ਤੈਨੂੰ ਨਵਾ ਧਵਾ ਕੇ ਵਧੀਆ ਸੋਹਣੇ ਲੀੜੇ ਪਾਉਣਗੇ, ਨਾਲੇ ਰੋਟੀ ਪਾਣੀ ਮਿਲੇਗਾ ਰੋਜ਼ ਦਾ।
ਇਹਨੂੰ ਕਿੰਨੇ ਚੱਲੇ ਹੋਣੇ ਲੈ ਕੇ।